ਸਤਿ ਸ੍ਰੀ ਅਕਾਲ ਪੰਜਾਬੀਓ ਇਸ ਵਕਤ ਅਸੀਂ ਜੀਰਾ ਸ਼ਰਾਬ ਫੈਕਟਰੀ ਦੇ ਅੱਗੇ ਖੜੇ ਆ ਤੇ ਟਾਈਮ ਰਾਤ ਦਾ 12:00 ਵਜੇ ਤੇ 5 ਮਿੰਟ ਹੋ ਗਏ ਆ ਅੱਜ ਅਸੀਂ ਸਵੇਰ ਵੀ ਵੀਡੀਓ ਪਾਈ ਸੀਗੀ ਤੇ ਕੱਲ ਦਾ ਤੁਹਾਨੂੰ ਪਤਾ ਹੀ ਹੈ ਜਿਹੜਾ ਕਿ ਮਸਲਾ ਚੱਲੀ ਜਾਂਦਾ ਇਹ ਜੀਰਾ ਸ਼ਰਾਬ ਫੈਕਟਰੀ ਵਾਲੇ ਧੜਾ ਧੜ ਧੜਾ ਤੜਾ ਇੱਥੋਂ ਸਮਾਨ ਖੋਲ ਕੇ ਲੈ ਕੇ ਜਾ ਰਹੇ ਨੇ ਜਿਹੜਾ ਕਿ ਕੱਲ ਇੱਥੇ ਦੋ ਗੱਡੀਆਂ ਵੜੀਆਂ ਸੀਗੀਆਂ ਸਮਾਨ ਲੋਡ ਕਰ ਰਹੇ ਸੀਗੇ ਤੇ ਅਸੀਂ ਉਹ ਸਮਾਨ ਜਾ ਕੇ ਰੋਕਤਾ ਉਹ ਗੱਡੀਆਂ ਰੋਕਤੀਆਂ ਇਹ ਸਮਾਨ ਪਿਛਲੇ ਡੇਢ ਸਾਲ ਤੋਂ ਕੱਢ ਰਹੇ ਨੇ ਲਗਾਤਾਰ ਕੱਢ ਰਹੇ ਨੇ ਤੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸਾਨੂੰ ਲਿਖਤੀ ਰੂਪ ਦੇ ਵਿੱਚ ਦੋ ਵੀ ਤੁਸੀਂ ਇੱਥੇ ਸਮਾਨ ਕੀ ਕੀ ਕੱਢ ਰਹੇ ਹੋ ਤੇ ਇਹ ਉਹ ਗੱਲ ਤੋਂ ਮੁੱਕਰ ਗਏ ਨੇ ਵੀ ਇਹਾਂ ਦੇ ਅਸੀਂ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਦੇਣਾਗਾ ਜੀਰਾ ਸ਼ਰਾਬ ਫੈਕਟਰੀ ਵਾਲੇ ਸਮਾਨ ਕੱਢ ਰਹੇ ਨੇ ਸਮਾਨ ਕੱਢਣ ਦਾ ਕਾਰਨ ਇਹ ਆ ਕਿਉਂਕਿ ਕੋਰਟ ਦਾ ਫੈਸਲਾ ਆਉਣ ਵਾਲਾ ਜਿਹੜਾ ਕਿ ਮਾਨਯੋਗ ਐਨਜੀਟੀ ਦਾ ਫੈਸਲਾ ਆਉਣ ਵਾਲਾ ਇਹ ਸਮਾਨ ਤਾਂ ਕੱਢ ਰਿਹਾ ਵੀ ਕੱਲ ਨੂੰ ਸਾਨੂੰ ਕੋਈ ਜੁਰਮਾਨਾ ਨਾ ਪੈ ਜਾਵੇ ਸਾਡਾ ਕੋਈ ਸਮਾਨ ਸੀਲ ਨਾ ਰਹਿ ਜਾ ਹੋ ਜਾਵੇ ਕੋਈ ਇੱਥੇ ਸਮਾਨ ਰਹਿ ਨਾ ਜਾਵੇ ਤੇ ਅਸੀਂ ਬੇਨਤੀ ਕਰਦੇ ਆ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦਾ ਨਟ-ਨਾਟ ਬੋਲਟ-ਬੋਲਟ ਨਿਲਾਮ ਹੋਣਾ ਚਾਹੀਦਾ ਤੇ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਨੁਕਸਾਨ ਕੀਤਾ ਸਾਡੇ ਪਿੰਡਾਂ ਦੇ ਲੋਕਾਂ ਦੇ ਵਿੱਚ ਵੰਡਿਆ ਜਾਣਾ ਚਾਹੀਦਾ ਤੇ ਵੀਰੋ ਡੀਐਸਪੀ ਜੀਰਾ ਡੀਐਸਪੀ ਜੀਰਾ ਮੈਨੂੰ ਫੋਨ ਲਾ ਲਾ ਕੇ ਧਮਕਾ ਰਿਹਾ ਵੀ ਮੈਂ ਤੁਸੀਂ ਇਹਨਾਂ ਦਾ ਸਮਾਨ ਕਿਵੇਂ ਰੋਕੋਗੇ ਤੁਸੀਂ ਇਹਨਾਂ ਦਾ ਸਮਾਨ ਅਸੀਂ ਕੱਢਾਂਗੇ ਤੇ ਡੀਐਸਪੀ ਸਾਹਿਬ ਨੂੰ ਕਹਿੰਨੇ ਆ ਵੀ ਅਸੀਂ ਆ ਰਾਤ ਦੇ 12 ਵਜੇ ਵੀ ਇੱਥੇ ਅਸੀਂ ਨਿਗਾ ਮਾਰਨ ਆਏ ਆ ਤੇ ਸਾਡੀ ਇੱਥੇ ਨਿਗਾ ਹੈਗੀ ਆ ਤੁਸੀਂ ਸਮਾਨ ਕੱਢੋਗੇ ਡੀਐਸਪੀ ਸਾਹਿਬ ਤੁਹਾਨੂੰ ਐਨਜੀਟੀ ਦੇ ਵਿੱਚ ਜਵਾਬ ਦੇ ਹੀ ਦੇਣੀ ਪਊਗੀ ਤੁਹਾਨੂੰ ਹਾਈ ਕੋਰਟ ਦੇ ਵਿੱਚ ਜਵਾਬ ਦੇ ਹੀ ਦੇਣੀ ਪਊਗੀ ਤੁਸੀਂ ਜੇ ਮੈਨੂੰ ਹੱਥ ਲਾ ਕੇ ਦੇਖੋ ਤੇ ਇੱਥੇ ਪੰਜਾਬ ਇਕੱਠਾ ਹੋਊਗਾ ਇਹ ਧਮਕੀਆਂ ਕਿਸੇ ਹੋਰ ਨੂੰ ਦਿਓ ਇਹ ਡਰਾਵੇ ਕਿਸੇ ਹੋਰ ਨੂੰ ਦਿਓ ਨਾ ਤਾਂ ਅਸੀਂ ਅੱਜ ਤੱਕ ਕਿਸੇ ਧਮਕੀ ਤੋਂ ਡਰੇ ਆ ਨਾ ਅਸੀਂ ਡਰਾਂਗੇ ਜੇ ਇਹ ਮੇਰੇ ਕੋਲ ਇਹ ਪੁਖਤਾ ਸਬੂਤ ਨੇ ਤੇ ਮੈਂ ਆਲਾ ਅਫਸਰਾਂ ਦੇ ਧਿਆਨ ਵਿੱਚ ਵੀ ਲੈ ਆ ਚੁੱਕਿਆ ਗੱਲ ਮੈਂ ਚੰਡੀਗੜ੍ਹ ਤਿੱਕਰ ਗੱਲ ਪਹੁੰਚਾ ਚੁੱਕਿਆ ਇਹ ਫੈਕਟਰੀ ਨੇ ਸਾਡੇ ਪਿਛਲੇ 17 ਸਾਲਾਂ ਤੋਂ 18 ਸਾਲਾਂ ਤੋਂ ਸਾਡੇ ਪਿੰਡਾਂ ਦੇ ਵਿੱਚ ਨੁਕਸਾਨ ਕੀਤਾ ਉਹ ਜਿਹੜਾ ਪਰਚਾ ਤੁਸੀਂ ਆ ਫੈਕਟਰੀ ਦੇ ਉੱਤੇ ਦੇਣਾ ਸੀਗਾ ਉਲਟਾ ਪਰਚਾ ਤੁਸੀਂ ਸਾਡੇ ਦੇ ਉੱਤੇ ਦੇ ਰਹੇ ਹੋ ਆ ਜਿਹੜੇ ਬਿਲਡੋਜਰ ਤੁਸੀਂ ਹੋਰ ਪਾਸੇ ਵੀ ਚਲਾ ਰਹੇ ਹੋ ਤੇ ਆ ਜੀਰਾ ਸ਼ਰਾਬ ਫੈਕਟਰੀ ਦੇ ਸਭ ਤੋਂ ਪਹਿਲਾਂ ਬਿਲਡੋਜਰ ਚੱਲਣਾ ਚਾਹੀਦਾ ਸੀਗਾ ਇਹ ਨਸ਼ੇ ਦੀ ਫੈਕਟਰੀ ਇਹ ਕਲੰਕਿਤ ਫੈਕਟਰੀ ਇਹਨੇ ਸਾਡੇ ਪਿੰਡਾਂ ਦੇ ਵਿੱਚ ਕਹਾਣ ਕੀਤਾ ਜੀਰਾ ਸ਼ਰਾਬ ਫੈਕਟਰੀ ਨੇ ਤੇ ਡੀਐਸਪੀ ਸਾਹਿਬ ਮੈਨੂੰ ਕਹਿ ਰਹੇ ਨੇ ਤੇਰੇ ਤੇ ਕੋਈ ਨਹੀਂ ਕਾਰਵਾਈ ਕਰਾਂਗੇ ਤੇ ਡੀਐਸਪੀ ਸਾਹਿਬ ਕਰ ਲਿਓ ਕਾਰਵਾਈ ਰੋਕਿਆ ਕਿਹਨੇ ਆ ਧਮਕੀ ਦੇਣੇ ਕਿਹਨੂੰ ਦੇ ਰਹੇ ਹੋ ਧਮਕੀ ਧਮਕੀ ਕਿਹਨੂੰ ਦੇ ਰਹੇ ਹੋ ਅਸੀਂ ਧਮਕੀਆਂ ਤੋਂ ਨਹੀਂ ਡਰਦੇ ਹੈਗੇਗੇ ਜੋ ਕਾਰਵਾਈ ਕਰ ਲਿਓ ਕੋਈ ਚੱਕਰ ਨਹੀਂ ਕਰ ਮਰਦੰਦੀ ਪੈਂਦੀਆਂ ਆਈਆਂ ਕੋਈ ਚੱਕਰ ਨਹੀਂ ਸਾਨੂੰ ਪਰ ਫੇਰ ਮੈਂ ਤੁਹਾਨੂੰ ਕਹਿਣਾ ਵੀ ਇੱਥੇ ਫੇਰ ਆਣ ਕੇ ਪੰਜਾਬ ਬੈਠੂਗਾ ਫੇਰ ਇੱਥੇ ਪੰਜਾਬ ਬਿਠਾਵਾਂਗੇ ਤੁਸੀਂ ਕੋਸ਼ਿਸ਼ ਵੀ ਕਰ ਲੈ ਜਿਹੜਾ ਕਰਕੇ ਵੇਖ ਲਿਓ ਜੀ ਜਾ ਸੀ ਤਾਂ ਐਨਜੀਟੀ ਦੇ ਵਿੱਚ ਵੀ ਜਾ ਕੇ ਗੱਲ ਰੱਖਾਂਗੇ ਬਕਾਇਦਾ ਹਾਈ ਕੋਰਟ ਦੇ ਵਿੱਚ ਵੀ ਬਕਾਇਦਾ ਗੱਲ ਰੱਖਾਂਗੇ ਤੇ ਤੁਹਾਡੀ ਜਵਾਬ ਦੇਈ ਡੀਐਸਪੀ ਜੀਰਾ ਦੀ ਹੋਊਗੀ ਜੀ ਮੁੱਖ ਮੰਤਰੀ ਸਾਹਿਬ ਆ ਪਿਛਲੇ ਪੌਣੇ 3 ਸਾਲ ਤੋਂ ਬੈਠੇ ਆ ਪੌਣੇ 3 ਸਾਲ ਤੋਂ ਤੇ ਤੁਹਾਡੇ ਜਿਹੜੇ ਅਫਸਰ ਆ ਉਹ ਸਾਨੂੰ ਫੋਨ ਲਾ ਲਾ ਕੇ ਧੰਕਾਰੇ ਨਹੀਂ ਤੇ ਵੀਰੋ ਸਾਰੇ ਪੰਜਾਬ ਨੂੰ ਬੇਨਤੀ ਹੈ ਅਪੀਲ ਹੈ ਇਸ ਛੋਡੇ ਸਾਥ ਦੀ ਸਾਨੂੰ ਲੋੜ ਹੈ ਸਾਡਾ ਸਾਥ ਦਿਓ ਆ ਜੀਰਾ ਖਰਾ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ ਬਹੁਤ ਲੰਮਾ ਸੰਘਰਸ਼ ਹੋ ਗਿਆ ਤੇ ਚੱਲ ਰਿਹਾ ਸੰਘਰਸ਼ ਆ ਪਿੱਛੇ ਸਾਡੇ ਤੰਬੂ ਦਿਖਾਓ ਆ ਸਾਡੇ ਤੰਬੂ ਲੱਗੇ ਨੇ ਆ ਇਧਰ ਵੀਰ ਨੂੰ ਕਹਿਆ ਵੀ ਆ ਤੰਬੂ ਦਾ ਸਾਡੇ ਅੱਜ ਵੀ ਸਾਡੇ ਲੋਕ ਇੱਥੇ ਬੈਠੇ ਨਹੀਂ ਤੇ ਟਾਈਮ ਰਾਤ ਦਾ 12 ਵਜ ਗਿਆ ਤੇ ਅਸੀਂ ਇੱਥੇ ਵੇਖਣ ਆਏ ਆ ਵੀ ਇੱਥੇ ਕੋਈ ਹਰਕਤ ਤਾਂ ਨਹੀਂ ਹੋ ਰਹੀ ਆ ਫੈਕਟਰੀ ਦੇ ਵਿੱਚ ਅਸੀਂ ਆਪ ਸਭ ਨੂੰ ਵੀਰਾਂ ਨੂੰ ਇਲਾਕਾ ਨਿਵਾਸੀਆਂ ਨੂੰ ਕਿਸਾਨ ਜਥੇਬੰਦੀਆਂ ਨੂੰ ਵਾਤਾਵਰਣ ਪ੍ਰੇਮੀਆਂ ਨੂੰ ਅਪੀਲ ਬੇਨਤੀ ਕਰਦੇ ਆਂ ਵੀਰੋ ਸਾਡਾ ਸਾਥ ਦਿਓ ਸਾਡਾ ਸਾਥ ਦਿਓ ਕਿਉਂਕਿ ਆ ਫੈਕਟਰੀ ਵਾਲੇ ਪ੍ਰਸ਼ਾਸਨ ਦੇ ਨਾਲ ਨਾਲ ਲੜ ਕੇ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਲੜ ਕੇ ਇਹ ਕਾਲੀਆਂ ਕਰਤੂਤਾਂ ਕਰ ਰਹੇ ਨੇ ਤੇ ਉਹ ਕਰਤੂਤਾਂ ਅਸੀਂ ਨਹੀਂ ਹੋਣ ਦਵਾਗੇ ਸਾਨੂੰ ਇੱਥੇ ਇਨ ਤੋਂ ਜਿਹੜਾ ਕਿ ਸਮਾਨ ਕੱਢ ਰਹੇ ਨੇ ਅਸੀਂ ਕਹਿੰਨੇ ਆ ਅਸੀਂ ਮੰਗ ਕਰਦੇ ਆ ਇਹਨਾਂ ਦਾ ਨਟ-ਨਟ ਇਹਨਾਂ ਦਾ ਇੱਕ-ਇੱਕ ਨਟ ਇਹਨਾਂ ਦਾ ਬੋਲਟ-ਬੋਲਟ ਨਲਾਮ ਹੋਣਾ ਚਾਹੀਦਾ ਤੇ ਉਹ ਪੈਸਾ ਸਾਡੇ ਇਲਾਕੇ ਦੇ ਵਿੱਚ ਵੰਡਿਆ ਜਾਣਾ ਚਾਹੀਦਾ ਜਿਹੜਾ ਸਾਡੇ ਇਲਾਕੇ ਦਾ ਨੁਕਸਾਨ ਹੋਇਆ ਵੀਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਰ ਇੱਕ ਤੱਕ ਪਹੁੰਚਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ